ਜੀ ਸਰ, ਤੁਹਾਨੂੰ ਕਿੱਦਾਂ ਦੀ ਲੱਗੀ ਜੀ? ਅਤੀ ਉੱਤਮ, ਸਵਾਦਿਸ਼ਟ। ਉਹ ਡੋਲ ਜਾਣਾ ਯਾਰ ਸਾਰਾ ਤੇਲ ਉੱਪਰ ਤੇਰੇ।
ਓਕੇ, ਚਲੋ ਹਮ ਜਾ ਰਹੇ।
ਸੋ ਬੱਚਿਓ, ਕੀ ਬਣਨਾ ਅੱਜ?
ਮੈਗੀ।
ਤੁਹਾਡੀ ਫੇਵਰੇਟ ਹੈ ਜੀ?
ਯੈਸ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ ਜੀ? ਹੋਪ ਤੁਸੀਂ ਸਾਰੇ ਵਧੀਆ ਹੋਵੋਗੇ ਜੀ। ਸੋ welcome back ਜੀ ਸਾਡੇ ਨਵੇਂ ਵਲੌਗ ਦੇ ਵਿੱਚ। ਸੋ ਜੀ ਸਵੇਰ ਦਾ ਟਾਈਮ ਹੈ ਜੀ, ਬਾਹਰ ਫੁੱਲ ਠੰਡ ਹੈ ਜੀ, ਮੀਂਹ ਪੈ ਚੁੱਕਿਆ ਜੀ ਸਵੇਰੇ ਸਵੇਰੇ। ਸੋ ਜੀ ਬੱਚੇ ਆਏ ਹੋਏ ਆ ਸਾਡੇ ਕੋਲ ਛੁੱਟੀਆਂ ਕੱਟਣ। ਕੀ ਕੱਟਣ ਆਏ ਜੇ?
ਛੁੱਟੀਆਂ ਆਈ ਆ।
ਛੁੱਟੀਆਂ ਕੱਟਣ ਆਏ ਨੇ ਜੀ। ਸੋ ਜੀ ਦੋ ਬਾਹਰ ਲੱਗੇ ਫਿਰਦੇ ਆ ਜੀ। ਸੋ ਅੱਜ ਆਪਾਂ ਮਾਰਨਿੰਗ ਮਾਰਨਿੰਗ ਬੱਚਿਆਂ ਨੂੰ ਬਣਾ ਕੇ ਦੇਣ ਲੱਗਿਆ ਜੀ। ਕੀ ਬਣਾ ਕੇ ਦੇਣ ਲੱਗਿਆ?
ਮੈਗੀ।
ਤੇਰੀ ਫੇਵਰੇਟ ਆ ਮੈਗੀ?
ਯੈਸ।
ਲਓ ਜੀ, ਸੋ ਆਪਾਂ ਬੱਚਿਆਂ ਨੂੰ ਮੈਗੀ ਬਣਾ ਕੇ ਦੇਣ ਲੱਗਿਆ ਜੀ। ਸੋ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਘਿਓ, ਪਾਵਾਂਗੇ, ਤੇਲ ਨਹੀਂ ਪਾਉਣਾ ਫਿਲਹਾਲ। ਫੜ। ਮੈਂ ਕਿਹਾ ਮਿੱਤਰਾਂ ਦੇ ਪਿੱਛੇ ਹੋ ਮਾੜਾ ਜਿਹਾ। ਯਾਰ ਇੱਕ ਤਾਂ ਹੱਥ ਨਹੀਂ ਇਹਦੇ ਚ ਪੈਂਦਾ ਹੈਗਾ ਜੀ।
ਉਹ ਲੋਗ।
ਬਹੁਤ ਔਖਾ ਨਿਕਲਦਾ ਭਾਈ ਤੇਲ ਇਹਦੇ ਚੋਂ, ਘਿਓ ਸੌਰੀ। ਸੋ ਜੀ ਤੇਲ ਆ ਘਿਓ ਆਪਣਾ ਪੈ ਚੁੱਕਿਆ ਜੀ। ਸੋ ਹੁਣ ਆਪਾਂ ਇਹਦੇ ਵਿੱਚ ਪਾਉਣੇ ਆ ਜੀ ਜੋ ਵੀ ਕੱਟਿਆ ਵਾ। ਉਹ ਸ਼ੱਟ ਯਾਰ, ਸਾਡਾ ਥੋੜਾ ਜਿਹਾ ਥੱਲੇ ਸਮਾਨ ਡਿੱਗ ਗਿਆ। ਸੋ ਅਸੀਂ ਥੋੜਾ ਹੀ ਕੱਟਿਆ, ਜ਼ਿਆਦਾ ਨਹੀਂ ਕਾ ਕੱਟਿਆ ਜੀ।
ਮਿਰਚਾਂ ਨਹੀਂ ਪਸੰਦ ਹੈ।
क्या नहीं पसंद आपको?
ਮਿਰਚਾਂ।
तो ये आपकी पसंद की थोड़ी बनेगी अभी। ਸੋ ਖੁਰਪੀ ਅਸੀਂ ਫੜ ਲਿਆ ਜੀ। ਉਹ ਮੈਂ ਕਿਹਾ ਮਿੱਤਰਾਂ ਦੇ ਪਿੰਚ ਦਾ ਨਹੀਂ ਕੋਈ, ਕਿਉਂਕਿ ਘਿਓ ਚ ਯਾਰ ਜਦੋਂ ਪਹਿਲਾਂ ਪਾ ਦੋ ਕੋਈ ਚੱਕਰ ਹੀ ਨਹੀਂ ਹੁੰਦਾਗਾ।
ਖੋਲਾ।
ਖੋਲ ਲਾਂਗੇ।
ਗੁਰੀ।
ਉਹ ਮੈਂ ਕਿਹਾ ਮਿੱਤਰਾਂ ਦੇ ਪੈਂਚ ਦਾ ਨਹੀਂ ਕੋਈ, ਤੇ ਮੇਰੇ ਐਲਵੀ ਤੇ ਥੱਲੇ ਮੇਰੇ ਲਈ ਮਰ ਜਾਣੀਏ। ਸੋ ਬੱਚਿਓ, ਕੀ ਬਣਨਾ ਅੱਜ?
ਮੈਗੀ।
ਤੁਹਾਡੀ ਫੇਵਰੇਟ ਆ ਜੀ?
ਯੈਸ।
ਲਓ ਜੀ।
ਕੌਣ ਖਾਏਗਾ? ਤੂੰ।
ਸੋ ਉਹਨਾਂ ਟਾਈਮ ਆਪਾਂ ਯਾਰ ਨਾ ਮਸਾਲਾ ਕੱਢ ਲੈਂਦੇ ਆ।
ਖੋਲਾ ਗੁਰੀ।
ਠੀਕ ਹੈ ਜੀ, ਮਸਾਲਾ ਕੱਢ ਲੈਂਦੇ ਆ, ਥੋੜਾ ਇਹਨੂੰ ਸਲੋ ਕਰ ਦਿੰਦੇ ਆ।
ਗੁਰੀ ਖੋਲੇ।
ਲਓ ਜੀ, ਮਸਾਲਾ ਆਪਾਂ ਕੱਢ ਲਿਆ ਜੀ। ਸੋ ਇੱਧਰ ਥੋੜਾ ਜਿਹਾ ਸਿਸਟਮ ਵੀ ਗਰਮ ਹੋ ਗਿਆ ਕਾਫੀ।
ਗਿਆ ਜੀ।
ਉਹ ਡੋਲ ਜਾਣਾ ਯਾਰ ਸਾਰਾ ਤੇਲ ਉੱਪਰ ਤੇਰੇ।
ਓਕੇ, ਚਲੋ ਹਮ ਜਾ ਰਹੇ ਹਾਂ। ਉਹਨੇ ਬਣਾ ਲੈਣਾ।
ਲੋ ਜੀ, ਤਾਂ ਹੁਣ ਆਪਾਂ ਇਹਨੂੰ ਵਿੱਚ ਪਾ ਦਿੱਤਾ ਹੈ ਜੀ। ਉਹ ਮੈਂ ਕਿਹਾ ਮਿੱਤਰਾਂ ਦੇ ਬੈਂਚ ਦਾ ਨਹੀਂ ਕੋਈ।
ਮਾਈ ਮਾਸੀ ਕਹਿੰਦੀ ਦੂਜੀ ਕਰਦੇ ਕੋਲੀਆਂ ਪਲਾਸਟਿਕ ਵਾਲੇ।
ਲੋ ਜੀ,
ਮੰਮੀ ਤੁਸੀਂ ਐਵੇਂ ਖੇਡਦੇ
ਸੋ ਰੰਗਤ ਦੇਖੋ ਜੀ, ਰੰਗਤ।
ਆ ਕਹਿੰਦੇ
ਇਹਨੂੰ ਥੋੜਾ ਗਰਮ ਹੋਣ ਦਵਾਂਗੇ।
ਪੈਣਾ ਹੈ।
ਮੈਂ ਕਿਹਾ ਮਿੱਤਰਾਂ ਦੇ ਬੈਂਚ ਦਾ ਨਹੀਂ। ਸੋ ਪਹਿਲਾਂ ਆਪਾਂ ਆਹ ਮਸਾਲਾ ਉਹਨਾਂ ਨੂੰ ਇਹਦੇ ਵਿੱਚ ਪਾ ਲਈਏ। ਸੋ ਵੇਟ ਕਰੋ ਜੀ ਦੋ ਮਿੰਟ। ਸੋ ਜੀ ਮਸਾਲਾ ਆਪਣਾ ਨਿਕਲ ਚੁੱਕਿਆ ਜੀ। ਹੁਣ ਆਪਾਂ ਇਹਨੂੰ ਵੀ ਨਾਲ ਹੀ ਪਾ ਦਾਂਗੇ ਪਹਿਲਾਂ ਹੀ, because ਪਾਣੀ ਕੱਢੀ ਥੋੜਾ ਜਿਹਾ ਸੂਰਜ।
जो थोड़ा टाइम है उसको होने दो ना वो।
ਦੇਂਗੇ ਭਾਈ ਸਾਹਿਬ, ਹੋਣੇ ਦੇਂਗੇ ਯਾਰ। ਇਹਦੇ ਨਾਲ ਨਾ ਖੱਟੀ ਬਣਦੀ ਹੈ ਤੇ ਘੈਂਟ ਲੱਗਦੀ ਹੈ, ਤੈਨੂੰ ਪਤਾ ਹੀ ਹੈ। ਫਿਰ ਥੋੜਾ ਦਹੀਂ ਪਾਣੀ ਯਾਰ। ਮੈਂ ਕਿਹਾ ਮਿੱਤਰਾਂ ਦੇ ਵਿੱਚ।
किसने
ਸੋ ਹੁਣ ਆਪਾਂ ਵਿੱਚ ਪਾ ਦਾਂਗੇ ਜੀ ਇੱਕ ਵਾਰ ਥੋੜਾ ਜਿਹਾ ਪਾਣੀ, ਥੋੜਾ ਜਿਹਾ ਪਾਵਾਂਗੇ ਇੱਕ ਵਾਰੀ, ਜਿਹਦੇ ਨਾਲ ਥੋੜਾ ਸਾਡਾ ਮਸਾਲਾ ਘੈਂਟ ਜਿਹਾ ਬਣ ਜੇ। भाई साहब, स्मेल क्या आ रही है, क्या बताऊं आपको अभी मैं।
आज सरप्राइज है, तो भाभी जुम्मे वाले के पास ही है।
हाँ, फिर भाभी जुम्मो वाली तो फिर। ਸੋ ਅਭੀ ਇਸਮੇਂ ਸੋ ਇਹਦੇ ਵਿੱਚ ਅਸੀਂ ਹੁਣ ਮੈਗੀ ਪਾ ਦਾਂਗੇ ਜੀ।
ਇਹਨੂੰ ਖੋਲਣਾ ਹੁੰਦਾ।
ਨਹੀਂ ਨਹੀਂ, ਖੋਲਣਾ ਨਹੀਂ ਨਾ, ਖੋਲਣਾ ਨਹੀਂ ਯਾਰ, ਉਹੀ ਗੱਲਾਂ ਫਿਰ। ਲੋ ਜੀ, ਮੈਗੀ ਆਪਣੀ ਪੈ ਚੁੱਕੀ ਹੈ ਜੀ। ਸੋ ਹੁਣ ਵਿੱਚ ਆਪਾਂ ਪਾ ਦੇਣਾ ਹੈ ਪਾਣੀ। ਹਾਂ, ਸੋ ਜੀ ਇੱਕ ਗਲਾਸ ਆਪਾਂ ਹੋਰ ਪਾਣੀ ਵਿੱਚ ਪਾ ਦੇਣਾ ਆ।
ਚੱਲ
ਬਸ ਇੰਨੇ ਚ ਹੀ ਬਣ ਜਾਣਾ ਹੈ ਜੀ।
ਥੋੜਾ ਪਾਣੀ ਹੋਰ ਪਾਓ।
ਨਹੀਂ, ਲੈ ਤੂੰ ਸੱਟਿਆ ਹੀ।
ਨਾ ਇੱਥੇ ਕਾਸ ਉੱਤੇ ਸਿੱਧੇ।
ਲੋ ਜੀ, ਹੁਣ ਆਪਾਂ ਇਹਨੂੰ ਵੇਟ ਕਰਨੀ ਆ ਪੰਦਰਾਂ ਮਿੰਟ, ਕਿਉਂਕਿ ਇਹ ਦੋ ਮਿੰਟ ਵਾਲੀ ਨਹੀਂ ਹੈਗੀ, ਨਾ ਹੀ ਕਦੇ ਦੋ ਮਿੰਟ 'ਚ ਬਣੀ ਆ ਮੈਗੀ। ਪੰਦਰਾਂ ਮਿੰਟ ਵੇਟ ਕਰਦੇ ਆ ਜੀ, ਫਿਰ ਤੁਹਾਨੂੰ ਦਿਖਾਉਂਦੇ ਆ ਜੀ ਕਿੱਦਾਂ ਦੀ ਲੁੱਕ ਆਉਂਦੀ ਆ। ਤੋ ਜੀ ਪਾਣੀ ਆਪਣੇ ਨੂੰ ਉਬਾਲ ਆ ਚੁੱਕਿਆ ਜੀ, ਤੁਸੀਂ ਦੇਖ ਸਕਦੇ ਹੋ ਜੀ। ਪਰ ਦੇਖੀ ਚਲੋ ਤੁਸੀਂ, ਹੁਣ ਅਸੀਂ ਸੁੱਖ ਨਾਲ ਨਮਕ ਨੁਮਕ ਵੀ ਟੇਸਟ ਕਰ ਲਿਆ ਜੀ। ਹੂੰ ਸਭ ਕੁਝ ਸੈੱਟ ਹੈ ਜੀ। ਸੋ ਮੇਰੇ ਤੋਂ ਨਾ ਦਸ ਪੰਦਰਾਂ ਮਿੰਟ ਲੱਗਣਗੇ ਤੇ ਘੈਂਟ ਹੀ ਬਣੂਗੀ ਜੀ। ਸੋ ਵੇਟ ਕਰਿਓ, ਵੇਖਦੇ ਰਹੋ ਸਾਡਾ ਵਲੌਗ ਐਂਡ ਤੱਕ। ਸੋ ਜੀ ਮੈਗੀ ਆਪਣੀ ਰੈਡੀ ਹੈ ਜੀ, ਘੈਂਟ ਲੱਗ ਰਹੀ ਹੈ ਨਾ ਥੋੜੇ, ਦੇਖ ਸਕਦੇ ਹੋ ਤੁਸੀਂ।
ਆ ਗਿਆ ਸਮੈਲ ਤੇ ਖੁਸ਼ਬੂ ਆਈ ਆ।
क्या क्या है?
ਇਹਨੂੰ ਫੜ, ਮੇਰੇ ਵੱਲ ਕਰ।
ਕੋਨੇ ਦਾ ਥਾ।
ਲੋ ਜੀ, ਮੈਗੀ ਬਣ ਕੇ ਰੈਡੀ ਹੈ ਜੀ ਸਾਡੀ। ਸੋ ਹੁਣ ਆਪਾਂ ਬੱਚਿਆਂ ਨੂੰ ਪਾ ਕੇ ਦਿੰਦੇ ਆ, ਫਿਰ ਤੁਹਾਨੂੰ ਦਿਖਾਉਣੇ ਆ ਜੀ। ਬੰਦ ਕਰਦੇ ਜੀ। ਲੋ ਜੀ, ਬੱਚਿਆਂ ਨੂੰ ਪਾ ਦਿੱਤੀ ਮੈਗੀ। ਹਾਂਜੀ, ਕਿਵੇਂ ਲੱਗੀ?
ਓਕੇ।
ਓਕੇ, ਤੂੰ ਅਮੂ ਲੈ ਲੈ ਲੈ, ਬੈਸਟ
ਨੂਨ ਜ਼ਿਆਦਾ ਪੈ ਗਿਆ।
ਹੈ।
ਲੂਣ ਜ਼ਿਆਦਾ ਪੈ ਗਿਆ।
ਲੂਣ ਜ਼ਿਆਦਾ ਪੈ ਗਿਆ? ਸੱਚੀ ਜ਼ਿਆਦਾ ਹੈ?
ਆ ਮੈਨੂੰ ਤਾਂ ਸੱਚੀ ਲੱਗੀ।
ਤੂੰ ਦੱਸ ਕੁਦੇ। ਸਹੀ ਹੈ।
ਹਮ, ਸੱਚੀ।
ਤੂੰ ਚਮਚਾ ਭਰਿਆ ਹੋਣਾ ਨਾ ਲੂਣ ਦਾ।
ਨਹੀਂ ਨਹੀਂ।
ਚਲੋ ਠੀਕ ਹੈ। ਹਾਂਜੀ ਸਰ, ਤੁਹਾਨੂੰ ਕਿੱਦਾਂ ਦੀ ਲੱਗੀ ਜੀ?
ਅਤੀ ਉੱਤਮ, ਸਵਾਦਿਸ਼ਟ, ਸਪਾਈਸੀ।
ਦਸ ਵਿੱਚ ਕਿੰਨੇ ਨੰਬਰ ਦੇਣਾ ਚਾਹੋਗੇ?
ਦਸ।
ਦਸ ਚੋਂ ਕਿੰਨੇ ਨੰਬਰ?
ਦਸ।
ਜ਼ੀਰੋ।
ਸਹੀ ਨੰਬਰ ਦੱਸੋ, ਕਿੰਨੇ ਦੇਣਾ ਚਾਹੋਗੇ?
ਦਸ ਤੋਂ ਦਸ।
ਤੂੰ ਕਿੰਨੇ ਨੰਬਰ ਦੇਣਾ ਚਾਹੇਂਗਾ?
ਦਸ ਤੋਂ ਦਸ। ਦਸ ਤੋਂ ਦਸ। ਦਸ ਤੋਂ ਪੰਜ।
ਤੂੰ ਇਸ ਪਹਿਲੇ ਦਿਨੋਂ ਹੀ ਮੇਰੇ ਨਾਲ ਲੱਗਦਾ ਹੈ। ਹਾਂਜੀ, ਸੋ ਇਸ ਦੇ ਨਾਲ ਕਰਦੇ ਹਾਂ ਜੀ ਵਲੌਗ ਦੀ ਸਮਾਪਤੀ। ਸੋ ਦੱਸੋ ਸਾਨੂੰ ਕਮੈਂਟਾਂ ਵਿੱਚ ਸਾਡਾ ਵਲੌਗ ਕਿੱਦਾਂ ਦਾ ਲੱਗਾ ਜੀ। ਜ਼ੁਕਾਮ ਹੋਇਆ ਪਿਆ ਜੀ ਪੂਰਾ ਐ, ਪੁੱਛੋ ਹੀ ਨਾ, ਬੁਰਾ ਹਾਲ ਹੈ ਜੀ। ਸੋ ਮਿਲਦੇ ਹਾਂ ਜੀ ਅਗਲੇ ਵਲੌਗ ਦੇ ਵਿੱਚ। So like, comment and subscribe ਜ਼ਰੂਰ ਕਰਿਓ ਜੀ ਸਾਡਾ ਚੈਨਲ। ਧੰਨਵਾਦ, love you so much.
ਮੈਂ subscribe ਕਰੋ।
Channel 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 ਠੀਕ ਹੈ ਜੀ, ਚੈਨਲ
subscribe ਕਰੋ। subscribe ਕਰੋ।
ਸਬਸਕ੍ਰਾਈਬ ਕਰੋ ਤੇ ਅਸੀਂ ਅੱਜ ਬਣਾਈ ਹੈ ਕੁਕੜੀ ਦੇ ਪੌਂਚਿਆਂ ਚ ਪਾ ਕੇ ਮੈਗੀ।
Very good.